RS24 channel ਤੋਂ। ਤੇ ਇਸ ਵਕਤ ਅਸੀਂ ਪਿੰਡ ਬਲੱਗਣ ਵਿਖੇ ਉੱਥੋਂ ਦੇ ਸਰਪੰਚ ਸੁਖਵਿੰਦਰ ਸਿੰਘ ਜੀ ਦੇ ਬੇਟੇ ਸਰਦਾਰ ਆਪਣਾ ਤੇ ਉਹਨਾਂ ਦੇ ਬੇਟੇ ਜਸ਼ਨਪ੍ਰੀਤ ਸਿੰਘ ਜੀ ਸਾਡੇ ਨਾਲ ਮੌਜੂਦ ਨੇ ਤੇ ਅਸੀਂ ਇਹਨਾਂ ਨਾਲ ਗੱਲ ਕਰਾਂਗੇ ਕਿ ਇਹਨਾਂ ਨੇ ਆਪਣੇ ਇਹਨਾਂ ਦੇ ਪਿੰਡ ਦੇ ਵਿੱਚ ਇਹਨਾਂ ਨੇ ਸਰਪੰਚੀ ਜਿਹੜੀ ਲਈ ਹੈ, ਇਹ ਬਹੁਤ ਵਧੀਆ ਹੈ ਕਿ ਪਿੰਡ ਵਾਸੀ ਇਹਨਾਂ ਨੂੰ ਬਹੁਤ ਮਾਣ ਦੇ ਨਾਲ ਸਰਪੰਚੀ ਦਿੱਤੀ ਹੈ ਕਿ ਅਸੀਂ ਇਹਨਾਂ ਕੋਲੋਂ ਕੰਮ ਕਰਵਾਵਾਂਗੇ ਤੇ ਇਹ ਆਸ ਹੈ ਕਿ ਸਾਨੂੰ ਇਹ ਕਰਨਗੇ ਵੀ। ਤੇ ਅਸੀਂ ਇਹਨਾਂ ਨਾਲ ਗੱਲ ਕਰਦੇ ਹਾਂ, ਆਓ ਕਿ ਇਹ ਕੀ ਕਹਿੰਦੇ ਨੇ। ਇਹ ਸਰਪੰਚ ਸਾਹਿਬ ਦੇ ਬੇਟੇ ਨੇ ਤੇ ਇਹਨਾਂ ਨਾਲ ਗੱਲ ਕਰਦੇ ਹਾਂ। ਸਤਿ ਸ਼੍ਰੀ ਅਕਾਲ ਵੀਰ ਜੀ।
ਸਤਿ ਸ਼੍ਰੀ ਅਕਾਲ ਸਾਰਿਆਂ ਨੂੰ।
ਅੱਛਾ ਸਰ, ਇਹ ਸਭ ਤੋਂ ਪਹਿਲਾਂ ਤੇ ਆਪਾਂ ਗੱਲ ਕਰਦੇ ਹਾਂ ਕਿ ਤੁਹਾਡੇ ਜਿਹੜੇ ਪਿੰਡ ਦੀਆਂ ਵੋਟਾਂ ਪਈਆਂ ਨੇ ਤੇ ਉਹ ਮੇਰੇ ਖਿਆਲ 809 ਵੋਟਾਂ ਸੀ, ਹੈ ਨਾ?
ਹਾਂਜੀ, ਹਾਂਜੀ।
ਟੋਟਲ, ਤੇ ਉਹਦੇ ਵਿੱਚੋਂ ਪੋਲ ਹੋਈਆਂ ਤੁਹਾਡੀਆਂ 632। 632 ਹੋਈਆਂ ਨਾ?
ਹਾਂਜੀ, 632।
ਹਾਂ, 632, ਹਾਂਜੀ, ਹਾਂਜੀ। ਤੇ ਤੁਹਾਡੀ ਪੰਚਾਇਤੀ ਪੈਲੀ ਕਿੰਨੀ ਸਰ?
10 ਕਿੱਲੇ ਜੀ।
10 ਕਿੱਲੇ, ਵੈਰੀ ਗੁੱਡ। ਤੇ ਅੱਛਾ ਸਰ, ਸਭ ਤੋਂ ਹੁਣ ਆਪਾਂ ਗੱਲ ਕਰਦੇ ਹਾਂ ਕਿ ਜਿਹੜਾ ਤੁਸੀਂ ਹੁਣ ਕੰਮ ਕਰਾਓਗੇ, ਸਭ ਤੋਂ ਪਹਿਲਾਂ ਕਿਹੜਾ ਕੰਮ ਕਰਾਓਗੇ ਪਿੰਡ ਦਾ?
ਸਭ ਤੋਂ ਪਹਿਲਾਂ ਭਾਜੀ ਮੜੀਆਂ ਦਾ ਕਰਾਵਾਂਗੇ।
ਹੈਂ?
ਮੜੀਆਂ ਕੱਚੀਆਂ, ਉਹ ਪਿਆ ਸਾਰਾ ਖਰਾਬ ਹੋਇਆ, ਉਹ ਕਰਾਵਾਂਗੇ ਸਾਰਾ। ਚਾਰ ਦੀਵਾਰੀ ਵਲ ਕੇ ਫਿਰ ਪਾਇਆ ਪੂਇਆ ਬਣਾਵਾਂਗੇ ਵਧੀਆ ਜੀ।
ਅੱਛਾ, ਮੜੀਆਂ ਦਾ ਮਤਲਬ ਜਿਹੜਾ ਵਾ ਕੰਮ ਉਹ ਤੁਸੀਂ ਕਰਾਓਗੇ ਤੇ ਮੜੀਆਂ ਦਾ ਮਤਲਬ ਕੱਚੀਆਂ ਨੇ ਹਾਲੇ, ਹੈ ਨਾ?
ਕੱਚੀਆਂ।
ਇੱਕ ਹੀ ਮੜੀਆਂ ਨੇ, ਇਕੱਠੀਆਂ ਨੇ?
ਇਕੱਠੀਆਂ ਸਾਰੀਆਂ, ਸਾਰੇ ਪਿੰਡ ਦੀਆਂ।
ਸਾਰੇ ਪਿੰਡ ਦੀਆਂ।
ਹਾਂਜੀ, ਇਕੱਠੀਆਂ।
ਵੈਰੀ ਗੁੱਡ। ਤੇ ਅੱਛਾ ਸਰ, ਉਹ ਇਸ ਤੋਂ ਬਾਅਦ ਹੋਰ ਕੰਮ ਤੁਸੀਂ ਕਿਹੜਾ ਸੋਚਿਆ ਜੀ?
ਛੱਪੜ ਜੋ ਸਾਡੇ ਪਿੰਡ ਦਾ, ਉਹ ਹਰਜੀਤ ਸਿੰਘ ਸਰਪੰਚ ਸੀ। ਉਹ ਹਰਜੀਤ ਸਿੰਘ ਸਰਪੰਚ ਸੀ ਪੁਰਾਣੇ, ਉਹਨਾਂ ਨੇ 40 ਫੁੱਟ ਡੂੰਘਾ ਥੱਲੇ ਪਟਾਇਆ ਰੇਤਾ।
ਓਏ ਹੋਏ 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 ਹੋਏ, ਛੱਪੜ ਨੂੰ 40 ਫੁੱਟ ਡੂੰਘਾ, ਉਹ ਚੋਂ ਰੇਤ ਕਢਾਈ ਛੱਪੜ ਚੋਂ।
ਹਾਂਜੀ।
ਇਹ ਕਿਹੜੇ ਸਰਪੰਚ ਨੇ ਜੀ? ਕੀ ਨਾਂ ਸੀ ਉਹਦਾ?
ਹਰਜੀਤ ਸਿੰਘ ਸਰਪੰਚ ਸੀ।
ਹਰਜੀਤ ਸਿੰਘ ਸਰਪੰਚ।
ਹਾਂਜੀ।
ਓ ਵੈਰੀ ਗੁੱਡ ਸਰ, ਇਹ ਕਿਸੇ ਨੇ ਅਜੇ ਉਹ ਤੇ ਐਕਸ਼ਨ ਨਹੀਂ ਲਿਆ?
ਨਹੀਂ, ਨਹੀਂ, ਹੁਣ ਲਵਾਂਗੇ ਜੀ।
ਨਹੀਂ, ਅਜੇ ਤੱਕ ਕਿਸੇ ਨੇ ਨਹੀਂ ਲਿਆ?
ਨਹੀਂ, ਹਾਲੇ ਨਹੀਂ ਕਿਸੇ ਨੇ ਲਿਆ, ਹੁਣ ਲਵਾਂਗੇ ਐਤਕੀ।
ਅੱਛਾ, ਅਜੇ ਹੁਣ ਲਓਗੇ, ਪਹਿਲਾਂ ਅਜੇ ਤੱਕ ਮਤਲਬ ਕਿਸੇ ਨੇ ਐਕਸ਼ਨ ਉਹਨਾਂ ਤੇ ਨਹੀਂ ਲਿਆ। ਠੀਕ ਹੈ ਜੀ।
ਲਾਗੇ ਬੰਨੇ ਘਰ, ਉਹਨਾਂ ਦੀਆਂ ਸਾਰੀਆਂ ਨੀਹਾਂ ਖਰਾਬ ਹੋਣੀਆਂ ਫਿਰ।
ਓਏ ਹੋਏ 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 ਹੋਏ, ਕਿਉਂਕਿ ਸਰ ਪਾਣੀ ਚੜ੍ਹਾ ਉਹ ਥੱਲੇ ਥੱਲੇ ਜਾ ਕੇ, ਹੁਣ 40 ਫੁੱਟ ਸਰ ਬੜਾ ਡੂੰਘਾ ਹੁੰਦਾ ਹੈ ਤੇ 40 ਫੁੱਟ ਡੂੰਘਾ ਰੇਤ ਕਢਾਉਣੀ ਤੇ ਇਹ ਇਹਨਾਂ ਨੂੰ ਕਿਸੇ ਨੇ ਕੁਛ ਨਹੀਂ ਕਿਹਾ?
ਨਹੀਂ ਜੀ।
ਅੱਛਾ, ਹੁਣ ਕਰੋਗੇ ਤੁਸੀਂ ਕਾਰਵਾਈ। ਤੇ ਅੱਛਾ ਸਰ, ਇਸ ਤੋਂ ਇਲਾਵਾ ਕੀ ਕਰੋਗੇ ਤੁਸੀਂ?
ਇਸ ਤੋਂ ਇਲਾਵਾ ਸਾਡੇ ਪਿੰਡ ਦਾ ਜਿਹੜਾ ਨਾਲਾ ਵਾ ਸਾਰਾ, ਉਹ ਪੱਕਾ ਕਰਾਵਾਂਗੇ ਜੀ।
ਅੱਛਾ, ਨਾਲਾ ਪੱਕਾ ਕਰਾਓਗੇ। ਵੈਰੀ ਗੁੱਡ ਸਰ, ਬਹੁਤ ਵਧੀਆ ਗੱਲ ਹੈ ਜੀ ਕਿ ਇੱਕ ਜਿਹੜਾ ਗੰਦਗੀ ਆ ਉਹਨੂੰ ਜਿਹੜੀ ਵੀ ਇੱਕ ਆਪਾਂ ਵਧੀਆ ਤਰੀਕੇ ਦੇ ਨਾਲ ਜੇ ਬਣਾਵਾਂਗੇ ਤੇ اوہ ਸਾਫ਼ ਤਰੀਕੇ ਨਾਲ ਜਾਊਗੀ।
ਹਾਂਜੀ।
ਠੀਕ ਹੈ ਜੀ, ਬਹੁਤ ਵਧੀਆ ਗੱਲ, ਕਿਤੇ ਬਾਹਰ ਬੂਰ ਨਹੀਂ ਜਾਊਗੀ, ਸਿੱਧੀ ਆਪਣੇ ਰਸਤੇ ਤੇ ਜਾਊਗੀ ਉਹ। ਬਹੁਤ ਵਧੀਆ ਇਹ ਵੀ ਸੋਚ ਹੈ ਸਰ ਤੁਹਾਡੀ। ਅੱਛਾ ਸਰ, ਇਸ ਤੋਂ ਇਲਾਵਾ ਹੋਰ ਤੁਸੀਂ ਕੰਮ ਜਿਹੜਾ ਕਰਨਾ ਵਾ, ਉਹ ਕਿਹੜਾ ਕਰਨਾ?
ਹੋਰ ਇੱਥੇ ਸਾਡੇ ਬਾਬਾ ਜੀ ਆ ਜੀ, ਉਹਨਾਂ ਦਾ ਨਿਕਾਸ ਨਹੀਂ ਜਾਂਦਾ ਪਾਣੀ ਦਾ ਕਿਸੇ ਬੰਨੇ।
ਅੱਛਾ।
ਉਹ ਕਰਵਾਵਾਂਗੇ ਜੀ।
ਬਾਬਾ ਜੀ ਦੇ ਜਿਹੜਾ ਡੇਰਾ ਵਾ, ਉਹਦਾ ਪਾਣੀ ਦਾ ਨਿਕਾਸ ਕਿਸੇ ਬੰਨੇ ਨਹੀਂ ਜਾਂਦਾ, ਉਹ ਤੁਸੀਂ ਕਰਾਓਗੇ?
ਡੇਰਾ, ਹਾਂਜੀ। ਹਾਂਜੀ, ਉਹ ਕਰਵਾਵਾਂਗੇ ਜੀ।
ਠੀਕ ਹੈ ਜੀ। ਤੇ ਇਸ ਤੋਂ ਬਾਅਦ ਸਰ ਕੀ?
ਇਸ ਤੋਂ ਬਾਅਦ ਡੇਰਿਆਂ ਦਾ ਵੀ ਜੀ, ਉਹਨਾਂ ਦਾ ਸਾਰਾ ਕੱਚਾ ਪਿਆ, ਉਹ ਵੀ ਕਰਵਾਵਾਂਗੇ ਪੱਕੇ।
ਡੇਰਿਆਂ ਦੇ ਜਿਹੜੇ ਕੱਚੇ ਰਸਤੇ ਆ, ਉਹ ਪੱਕੇ ਕਰਾਓਗੇ?
ਰਸਤੇ, ਹਾਂਜੀ। ਉਹ ਪੱਕੇ ਕਰਾਵਾਂਗੇ।
Very good, very good, very good. ਬਹੁਤ ਵਧੀਆ ਸਰ ਕਿ ਡੇਰਿਆਂ ਦੇ ਜਿਹੜੇ ਰਸਤੇ ਆ, ਉਹ ਤੁਸੀਂ ਪੱਕੇ ਕਰਾਓਗੇ। ਤੇ ਇਸ ਤੋਂ ਇਲਾਵਾ ਬਾਕੀ ਸਰ ਪਿੰਡ ਦੇ ਜਿਹੜੇ ਕੋਈ ਨਾਲੀਆਂ ਗਲੀਆਂ ਉਹਨਾਂ ਦਾ?
ਗਲੀਆਂ ਭਾਜੀ, ਗਲੀਆਂ ਸਾਰੀਆਂ ਪੱਕੀਆਂ ਤੇ ਲਾਈਟਾਂ ਲੂਟਾਂ ਆਈਆਂ ਸੀ ਪਿੱਛੇ।
ਅੱਛਾ।
ਉਹ ਵੀ ਹਰਜੀਤ ਸਿੰਘ ਖਾ ਗਏ ਸਰਪੰਚ ਜੀ ਪਿਛਲੇ।
ਅੱਛਾ ਜੀ, ਲਾਈਟਾਂ ਹਰਜੀਤ ਸਿੰਘ ਜੀ ਆਈਆਂ ਸੀ।
ਹਾਂਜੀ, ਹਾਂਜੀ।
ਤੇ ਉਹ ਵੀ ਵੇਖੋ ਜੀ, ਸੁਣੋ, ਇਹ ਪਿੰਡ ਬਲੱਗਣ ਜਿਹੜਾ ਹੈ, ਇਸ ਪਿੰਡ ਦੇ ਵਿੱਚ ਲਾਈਟਾਂ, ਸੋਲਰ ਲਾਈਟਾਂ ਜਿਹੜੀਆਂ ਹੁੰਦੀਆਂ ਨੇ, ਆਈਆਂ ਸੀ ਉਹ ਪਿੰਡ ਦੇ ਵਿੱਚ ਲੱਗਣ ਵਾਸਤੇ। ਤੇ ਇੱਥੋਂ ਦੇ ਜਿਹੜੇ ਸਰਪੰਚ ਪਹਿਲੇ ਸਨ, ਸਰਪੰਚ ਹਰਜੀਤ ਸਿੰਘ ਜੀ, ਉਹ ਲਾਈਟਾਂ ਵੀ ਖਾ ਗਏ ਇੱਥੋਂ ਦੀਆਂ। ਵੇਖੋ ਲਾਈਟਾਂ ਇੱਕ ਕੀ ਚੀਜ਼ ਹੈ, ਲਾਈਟਾਂ ਖਾਣੀਆਂ ਇੱਕ ਕਿੱਡੀ ਕੁ ਵੱਡੀ ਗੱਲ ਹੈ। ਦੱਸੋ ਮੈਨੂੰ ਕਿ ਕਿੱਡੀ ਕੁ ਵੱਡੀ ਗੱਲ ਹੈ। ਇਹ ਸਾਰੇ ਸੋਚਣ ਲੋਕ ਤੇ ਇਹ ਦੇਖਣ ਵੀ, ਇਹ ਦੇਖ ਕੇ ਤੇ ਲੋਕ ਵਿਊ ਵੀ ਕਰਨ ਇਹਨੂੰ ਕਿ ਇਹ ਵਾਕਿਆ ਕੀ ਗੱਲ ਹੈ ਕਿ ਕਿਉਂ ਸਰਪੰਚ ਸਾਹਿਬ ਨੇ 40 ਫੁੱਟ ਛੱਪੜ ਜਿਹੜਾ ਡੂੰਘਾ ਕਰਾਇਆ ਤੇ ਇਹ ਲਾਈਟਾਂ ਖਾਧੀਆਂ, ਇਹ ਕੀ ਕਾਰਨ ਇਹਦਾ? ਹੈਂ, ਇਹ ਕਿੱਡੀ ਵੱਡੀ ਗੱਲ ਹੈ ਜੇ ਸੋਚੀਏ ਤੇ, ਜੇ ਨਾ ਸੋਚੀਏ ਤੇ ਕੋਈ ਕੁਛ ਵੀ ਨਹੀਂ। ਇਹ ਗੱਲ ਬੜੀ ਵੱਡੀ ਹੈ। ਤੇ ਆਓ ਹੁਣ ਆਪਾਂ ਵੀਰ ਜੀ ਨਾਲ ਹੋਰ ਗੱਲ ਕਰਦੇ ਹਾਂ। ਅੱਛਾ ਵੀਰ ਜੀ, ਹੁਣ ਇਸ ਤੋਂ ਇਲਾਵਾ ਕੀ ਕਰੋਗੇ ਤੁਸੀਂ? ਇਹ
ਗਰਾਊਂਡ ਬਣਾਵਾਂਗੇ ਜੀ ਪਿੰਡ ਦੇ ਵਿੱਚ, ਪੰਚਾਇਤੀ ਪੈਲੀ ਚੋਂ।
ਉੱਚੀ ਉੱਚੀ ਬੋਲੋ।
ਪੰਚਾਇਤੀ ਪੈਲੀ 'ਚੋਂ ਮੈਂ ਗਰਾਊਂਡ ਬਣਾਵਾਂਗੇ ਇੱਕ।
ਅੱਛਾ ਜੀ, ਪੰਚਾਇਤੀ ਪੈਲੀ ਦੇ ਵਿੱਚੋਂ ਗਰਾਊਂਡ ਵੀ ਬਣਾਓਗੇ। Very good sir, very. ਆਹ ਹੁੰਦਾ ਈ ਸਰ ਕੰਮ ਕਿ ਜਿਹੜੇ ਕੰਮ ਕਰਾਉਣ ਵਾਲੇ, ਕਿ ਪੰਚਾਇਤੀ ਪੈਲੀ ਚੋਂ ਗਰਾਊਂਡ ਬਣਾਉਣੀ, ਜਿੱਦਾਂ ਤੁਸੀਂ ਮੜ੍ਹੀਆਂ ਦਾ ਕੰਮ ਕਿਹਾ ਕਰਾਉਣਾ।
ਹਾਂਜੀ।
ਤੁਸੀਂ ਸਰ ਇਹੋ ਜਿਹੇ ਕੰਮ, ਇਹ ਹੁੰਦੇ ਆ ਕੰਮ ਕਰਾਉਣ ਵਾਲੇ, ਜਿਨ੍ਹਾਂ ਨੂੰ ਵਾਕਿਆ ਹੀ ਕਿਹਾ ਜਾਂਦਾ ਕੰਮ। ਤੇ ਅੱਛਾ ਸਰ, ਪਾਰਕ ਵਗੈਰਾ ਦਾ ਵੀ ਕੋਈ ਹੈਗਾ ਸਿਸਟਮ?
ਪਾਰਕ ਵੀ ਬਣਾਵਾਂਗੇ ਜੀ, ਲਾਗੇ ਬੰਨੇ ਕੋਈ ਗਰਾਊਂਡ ਵੀ ਨਹੀਂ, ਗਰਾਊਂਡ ਵੀ ਬਣਾਵਾਂਗੇ।
ਅੱਛਾ, ਵੈਰੀ ਗੁੱਡ।
ਨਾ ਚੈਨਪੁਰ ਹੈਗੀ, ਨਾ ਕੋਟਲੇ ਹੈਗੀ ਜੋ।
ਗਰਾਊਂਡ ਵੀ ਬਣਾਓਗੇ ਤੇ ਪਾਰਕ ਵੀ ਬਣਾਓਗੇ।
ਹਾਂਜੀ।
Very good sir, very good, very good.
ਤੇ ਬਹੁਤ ਬਹੁਤ ਅਸੀਂ ਸਰ ਤੁਹਾਡਾ ਧੰਨਵਾਦ ਕਰਦੇ ਹਾਂ ਕਿ ਤੁਸੀਂ ਸਾਡੇ ਨਾਲ ਜਿਹੜੀ ਗੱਲਬਾਤ ਕੀਤੀ ਹੈ। ਤੁਹਾਡੇ ਪਾਪਾ ਹੈ ਨਹੀਂ ਸੀ, ਫਿਰ ਵੀ ਤੁਸੀਂ ਆਪਣੇ ਪਾਪਾ ਦੀ ਜਗ੍ਹਾ ਤੇ ਤੁਸੀਂ ਗੱਲਬਾਤ ਕੀਤੀ ਸਾਡੇ ਨਾਲ, ਸਾਨੂੰ ਸਭ ਕੁਝ ਦੱਸਿਆ ਆਪਣੇ ਪਾਪਾ ਦੇ ਬਿਹਾਫ ਤੇ।
ਹਾਂਜੀ।
ਠੀਕ ਹੈ ਜੀ, ਅਸੀਂ ਤੁਹਾਡਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ। ਧੰਨਵਾਦ ਹੈ, ਸਤਿ ਸ਼੍ਰੀ ਅਕਾਲ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।